madhopur headworks ਦੇ ਗੇਟ ਟੁੱਟਣ ਦੇ ਮਾਮਲੇ ਦੇ ਵਿੱਚ ਹੁਣ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਐਕਸ਼ਨ ਲੈ ਲਿਆ ਗਿਆ ਹੈ। ਐਕਸੀਅਨ ਸਣੇ ਤਿੰਨ ਅਧਿਕਾਰੀਆਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਮਾਧੋਪੁਰ ਹੈੱਡਵਰਕਸ ਦੇ ਗੇਟ ਟੁੱਟ ਗਏ ਸੀ, ਜਿਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਦੇ ਵੱਲੋਂ ਇਹ ਐਕਸ਼ਨ ਲਿਆ ਗਿਆ ਹੈ। ਐਕਸੀਅਨ ਸਮੇਤ ਤਿੰਨ ਅਧਿਕਾਰੀਆਂ ਨੂੰ ਸਸਪੈਂਡ ਕੀਤਾ ਗਿਆ। ਐਕਸੀਅਨ ਨਿਤਿਨ ਸੂਦ, ਜੇ ਈ ਸਚਿਨ ਠਾਕੁਰ ਤੇ ਅਰੁਣ ਕੁਮਾਰ ਵੀ ਸਸਪੈਂਡ ਕਰ ਦਿੱਤੇ ਗਏ ਨੇ। ਵੱਡੀ ਖਬਰ ਹੈ, ਦਰਅਸਲ ਜਦੋਂ ਰਣਜੀਤ ਸਾਗਰ ਡੈਮ ਦੇ ਵਿੱਚੋਂ ਪਾਣੀ ਛੱਡਿਆ ਜਾ ਰਿਹਾ ਸੀ ਤਾਂ ਮਾਧੋਪੁਰ ਬੈਰਾਜ ਦੇ ਹੈੱਡਵਰਕਸ ਦੇ ਕਈ ਗੇਟ ਟੁੱਟ ਗਏ ਸਨ ਤੇ ਇਸ ਮਾਮਲੇ ਦੇ ਵਿੱਚ ਹੁਣ ਅਣਗਹਿਲੀ ਵਰਤਣ ਵਾਲਿਆਂ ਤੇ ਕਾਰਵਾਈ ਹੋਈ ਹੈ ਕਿ ਆਖਿਰ ਕੀ ਕਾਰਨ ਰਹੇ, ਕਿਉਂਕਿ ਇੱਕ ਕੰਪਨੀ ਨੂੰ ਇਸ ਮਾਮਲੇ ਦੇ ਵਿੱਚ ਟੈਂਡਰ ਦਿੱਤਾ ਗਿਆ ਸੀ, ਉਹਨਾਂ ਨੇ ਚੈੱਕ ਵੀ ਕੀਤਾ ਸੀ, ਕੀ ਕੀ ਅਣਗਹਿਲੀ ਰਹੀ, ਕਿਹੜੇ ਅਧਿਕਾਰੀ ਇਸ ਦੇ ਵਿੱਚ ਅਣਗਹਿਲੀ ਦੇ ਵਿੱਚ ਸ਼ਾਮਲ ਸੀ। ਤਾਂ ਇਸ ਮਾਮਲੇ ਦੇ ਵਿੱਚ ਹੁਣ ਮਾਧੋਪੁਰ ਹੈੱਡਵਰਕਸ ਦੇ ਗੇਟ ਟੁੱਟਣ ਦੇ ਮਾਮਲੇ 'ਚ ਪੰਜਾਬ ਸਰਕਾਰ ਦੇ ਵੱਲੋਂ ਐਕਸ਼ਨ ਲਿਆ ਗਿਆ ਹੈ। ਐਕਸੀਅਨ ਸਮੇਤ ਤਿੰਨ ਅਧਿਕਾਰੀਆਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਐਕਸੀਅਨ ਨਿਤਿਨ ਸੂਦ ਸ਼ਾਮਲ ਨੇ, ਜੇ ਈ ਸਚਿਨ ਠਾਕੁਰ ਤੇ ਅਰੁਣ ਕੁਮਾਰ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ ਹੈ। ਤੁਹਾਨੂੰ ਯਾਦ ਕਰਵਾ ਦਈਏ, ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਤਾਂ ਇਹ ਵੱਡਾ ਵੱਡੇ ਪੱਧਰ ਤੇ ਇਹ ਏਰੀਆ ਜਿਹੜਾ ਹੈ ਉਹ ਪ੍ਰਭਾਵਿਤ ਰਿਹਾ, ਖਾਸ ਕਰ ਬਾਰਡਰ ਬੈਲਟ ਤੇ ਰਾਵੀ ਦਰਿਆ ਦੇ ਵਿੱਚੋਂ ਪਾਣੀ ਆਉਣ ਕਾਰਨ ਜ਼ਿਆਦਾਤਰ ਇੱਥੇ ਹੜ੍ਹ ਆਏ। ਇਸੇ ਖਬਰ ਤੇ ਮੇਰੇ ਸਹਿਯੋਗੀ ਨਪਿੰਦਰ ਸਿੰਘ ਬਰਾੜ ਜੁੜੇ ਨੇ। ਨਪਿੰਦਰ, ਕੀ ਕੁਝ ਅਪਡੇਟ, ਕਾਰਵਾਈ ਹੋਈ ਹੈ? ਮਾਧੋਪੁਰ ਹੈੱਡਵਰਕਸ ਦੇ flood gates ਟੁੱਟੇ ਸੀ।
ਲਗਾਤਾਰ ਇਸ ਚੀਜ਼ ਨੂੰ ਲੈ ਕੇ ਸਵਾਲ ਚੱਕੇ ਜਾ ਰਹੇ ਸੀ ਕਿ ਜਿਹੜਾ ਰਾਵੀ ਨੇ ਤਬਾਹੀ ਮਚਾਈ ਉਸ ਨੂੰ ਲੈ ਕੇ ਜ਼ਿੰਮੇਵਾਰ ਕੌਣ ਹੈ, ਔਰ ਖਾਸ ਕਰਕੇ ਜਿਹੜਾ ਗੇਟ ਟੁੱਟੇ ਸੀ ਉਹਨੂੰ ਲੈ ਕੇ ਵੀ।
ਜੀ
ਇਹ ਦੇਖੋ, ਕਈ ਤਰ੍ਹਾਂ ਦੀ ਅਣਗਹਿਲੀ ਦੇ ਸਵਾਲ ਉੱਠੇ ਸੀ, ਕਈ ਤਰ੍ਹਾਂ ਦੇ ਇਲਜ਼ਾਮ ਲੱਗੇ ਸੀ ਔਰ ਸਾਫ਼ ਤੌਰ ਤੇ ਸਰਕਾਰ ਨੇ ਅੰਦਰੀ ਅੰਦਰੇ ਦੀ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਸੀ ਔਰ ਨਾਲ ਹੀ ਇਹ ਸਾਫ਼ ਕਰ ਦਿੱਤਾ ਸੀ ਕਿ ਜਿਹੜਾ ਵੀ ਕੋਈ ਪੰਜਾਬ ਦੀ ਬਰਬਾਦੀ ਦੇ ਲਈ ਜ਼ਿੰਮੇਵਾਰ ਹੋਵੇਗਾ ਉਹਨੂੰ ਬਖਸ਼ਿਆ ਤਾਂ ਜਾਏਗਾ ਨਹੀਂ।
ਜੀ ਹੂੰ
ਹਾਲਾਂਕਿ ਹਾਲੇ ਸਸਪੈਂਸ਼ਨ ਦੀ ਗੱਲ ਹੋ ਰਹੀ ਹੈ, ਇਹ ਅੱਗੇ ਕਾਰਵਾਈ ਕਿਸੇ ਵੱਡੇ ਪੱਧਰ ਤੱਕ ਜਾ ਸਕਦੀ ਹੈ ਤਾਂ ਕਿ ਅੱਗੇ ਤੋਂ ਕੋਈ ਐਸੀ ਕੁਤਾਹੀ, ਕਿਉਂਕਿ ਕੁਤਾਹੀ ਉਹ ਹੁੰਦੀ ਹੈ ਜਿਹਦੇ ਨਾਲ ਜਿਸ ਨੂੰ ਬਖਸ਼ਿਆ ਜਾ ਸਕੇ ਜਾਂ ਉਸ ਤੋਂ ਬਾਅਦ ਬਖਸ਼ਾਉਣ ਦੀ ਗੁੰਜਾਇਸ਼ ਹੋਵੇ, ਉਹ ਕੁਤਾਹੀ ਬਖਸ਼ੀ ਜਾ ਸਕਦੀ ਹੈ, ਪਰ ਜਿਹੜੀ ਕੁਤਾਹੀ ਨੇ ਪੰਜਾਬ ਨੂੰ ਬਰਬਾਦ ਕੀਤਾ ਹੋਵੇ ਐਸੀ ਕੁਤਾਹੀ ਬਖਸ਼ਣ ਦੇ ਹਾਲਾਤ ਨਹੀਂ ਹੁੰਦੇ। ਇਸ ਕਰਕੇ ਸਾਫ਼ ਸੁਨੇਹਾ ਦੇਣ ਦੀ ਕੋਸ਼ਿਸ਼ ਆ।
ਜੀ
ਜਿਹੜੀ ਚੀਜ਼ ਥੋੜ੍ਹੀ ਦੇਰ ਪਹਿਲਾਂ ਸਾਡੀ ਇਸ ਨੂੰ ਲੈ ਕੇ ਜਿਹੜਾ ਹੈਗਾ ਡਿਪਾਰਟਮੈਂਟ ਦੇ ਵਿੱਚ ਗੱਲ ਹੋਈ ਤਾਂ ਉਹਨਾਂ ਨੇ ਇੱਕ ਸਾਫ਼ ਜਿਹੜੀ ਚੀਜ਼ ਸਾਨੂੰ ਸਪਸ਼ਟ ਕੀਤੀ, ਉਹ ਕਹਿੰਦੇ ਨੇ ਕਿ ਜਾਂਚ ਜਿਹੜੀ ਉਹ ਬੜੇ ਵੱਡੇ ਪੱਧਰ ਤੇ ਚੱਲ ਰਹੀ ਹੈ, ਬੰਦੇ ਹਾਲੇ ਹੋਰ ਵੀ ਇਹਦੇ ਵਿੱਚ ਆਉਣਗੇ, ਪਰ ਇਹਨਾਂ ਲੋਕਾਂ ਨੂੰ ਸਸਪੈਂਡ ਇਸ ਲਈ ਕਰਕੇ ਉੱਥੋਂ ਜਿਹੜਾ ਹਟਾ ਦਿੱਤਾ ਗਿਆ, ਇਹਨਾਂ ਦਾ ਹੈੱਡਕੁਆਟਰ ਤੇ ਇਹਨਾਂ ਦੀ ਜਿਹੜਾ ਹੈਗਾ ਇਹਨਾਂ ਦੀ ਡਿਊਟੀ ਲਾ ਦਿੱਤੀ ਗਈ ਹੈ ਤਾਂ ਕਿ ਐਸਾ ਨਾ ਹੋਵੇ ਕਿ ਕਿਧਰੇ ਆਪਦੀ ਤਾਕਤ ਆਪਦੀਆਂ ਸ਼ਕਤੀਆਂ ਦੇ ਚੱਲਦੇ ਜਾਂਚ ਨੂੰ ਨਾ ਪ੍ਰਭਾਵਿਤ ਕਰ ਦੇਣ।
ਜੀ ਨਪਿੰਦਰ, ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਰਾਵੀ ਦਰਿਆ ਦੀ ਤਾਂ pathankot, ਗੁਰਦਾਸਪੁਰ ਅਤੇ ਅੰਮ੍ਰਿਤਸਰ ਇਲਾਕੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਤਬਾਹੀ ਮਚੀ। ਹਾਲਾਂਕਿ ਕਾਰਨ ਇਸ ਤੇ ਹੋਰ ਵੀ ਸੀ, ਪਰ ਜਿਵੇਂ ਇੱਕ ਸਾਹਮਣੇ ਆ ਰਿਹਾ ਸੀ ਕਿ ਕੰਪਨੀ ਨੂੰ ਟੈਂਡਰ ਦਿੱਤਾ ਗਿਆ ਮਾਧੋਪੁਰ ਹੈੱਡਵਰਕਸ ਨੂੰ ਲੈ ਕੇ, ਇਸ ਨੂੰ ਲੈ ਕੇ, ਤੇ ਉਸ ਤੋਂ ਬਾਅਦ ਇੱਥੇ ਜਿਹੜੇ ਹੈੱਡਵਰਕਸ ਦੇ ਗੇਟ ਟੁੱਟੇ ਤੇ ਉਸ ਤੋਂ ਬਾਅਦ ਪਾਣੀ ਜਿਹੜਾ ਹੈ ਕਿਤੇ ਨਾ ਕਿਤੇ ਕੰਟਰੋਲ ਤੋਂ ਬਾਹਰ ਵੀ ਹੋਇਆ। ਹਾਲਾਂਕਿ ਜਿਹੜੇ ਇਹ ਗੇਟਸ ਹੁੰਦੇ ਨੇ, ਇਹ ਬੈਰਾਜ ਦੇ ਗੇਟ ਨੇ, ਪਿੱਛੇ ਤਾਂ ਫਲੱਡ ਗੇਟ ਦੂਸਰੇ ਨੇ, ਪਰ ਇਸ ਦੇ ਨਾਲ ਵੀ ਨੁਕਸਾਨ ਤਾਂ ਹੋਇਆ ਤੇ ਵੱਡੇ ਪੱਧਰ ਤੇ ਨੁਕਸਾਨ ਵੀ ਹੋਇਆ। ਇਸ ਦੇ ਵਿੱਚ ਕੀ ਕੁਝ ਸਾਹਮਣੇ ਆ ਸਕਿਆ? ਕੀ ਸਮਾਂ ਰਹਿੰਦਿਆਂ ਸਟੈਪਸ ਨਹੀਂ ਲਏ ਗਏ?
ਦੇਖੋ, ਮੈਂ ਉਹੀ ਜ਼ਿਕਰ ਕਰ ਰਿਹਾ ਸੀ ਕਿ ਜਾਂਚ ਹੈ ਜਿਹੜੀ ਫਿਲਹਾਲ ਹਲੇ, ਕਿਉਂਕਿ ਕੁਝ ਵੀ ਕਹਿਣਾ ਬੜੀ ਜਲਦਬਾਜ਼ੀ ਹੈ, ਕਿਉਂਕਿ ਜਾਂਚ ਚੱਲ ਰਹੀ ਹੈ।
ਜੀ
ਇਸ ਕਰਕੇ ਇਹਨਾਂ ਨੂੰ ਹਟਾਉਣ ਦਾ ਪਹਿਲਾ ਮਤਲਬ ਇਹੀ ਹੈ ਕਿ ਜਾਂਚ ਕਿਸੇ ਕਿਸਮ ਨਾਲ ਪ੍ਰਭਾਵਿਤ ਨਾ ਹੋ ਸਕੇ।
ਠੀਕ ਹੈ
ਦੂਜੀ ਚੀਜ਼ ਦੇਖੋ, ਜਿਹੜੀ ਬਰਬਾਦੀ ਹੋਈ ਆ ਉਹਦੇ ਲਈ ਕਈ ਕਾਰਨ ਨੇ, ਹਾਲਾਂਕਿ ਬਾਕੀ ਕਾਰਨਾਂ ਵੱਲ ਹਲੇ ਜਾਣਾ ਹੈ, ਇਕੱਲਾ ਇਹ ਤਾਂ ਗੇਟ ਟੁੱਟੇ ਨੇ। ਇਸ ਤੋਂ ਇਲਾਵਾ ਉਹ ਪਾਣੀ ਕਿੰਨੇ ਦਿਨ ਰੋਕਿਆ ਗਿਆ, ਕਿੰਨੇ ਦਿਨ ਰੋਕਣ ਤੋਂ ਬਾਅਦ ਇਕੱਠਾ ਪਾਣੀ ਕਿਉਂ ਛੱਡਿਆ ਗਿਆ, ਉਹਦੇ ਲਈ ਕੌਣ ਜ਼ਿੰਮੇਵਾਰ ਹੈ?
ਜੀ। ਹੂੰ ਜੀ ਹੂੰ
ਜਿਹੜੇ ਦਰਿਆ ਖਾਲੀ ਤੱਕ ਨਹੀਂ ਕੀਤੇ ਗਏ, ਦਰਿਆਵਾਂ 'ਚ ਵੀਹ ਵੀਹ ਫੁੱਟ ਰੇਤ ਚੜੀ ਹੋਈ ਹੈ, ਅੱਠ ਅੱਠ ਫੁੱਟ ਦੀ ਕਾਈ ਉਗਰੀ ਹੋਈ ਹੈ, ਪਾਣੀ ਨੂੰ ਰਸਤਾ ਨਹੀਂ ਸੀ, ਉਹਦੇ ਲਈ ਕੌਣ ਜ਼ਿੰਮੇਵਾਰ ਹੈ?
ਜੀ ਹੂੰ
ਹਾਲਾਂਕਿ ਇਹ ਜ਼ਿੰਮੇਵਾਰੀ ਕਿਸੇ ਵੀ ਲੈਵਲ ਤੱਕ ਤੈਅ ਹੋ ਸਕਦੀ ਹੈ, ਪਰ ਜਾਂਚ ਅਗਰ ਜਿਹੜੀ ਨਿਰਪੱਖ ਤੌਰ ਤੇ ਅਗਰ ਸਰਕਾਰ ਸਪਸ਼ਟ ਰੂਪ ਦੇ ਵਿੱਚ ਸੁਨੇਹਾ ਦੇਣਾ ਚਾਹੇਗੀ ਤਾਂ ਦੇਖਣਾ ਹੋਏਗਾ ਕਿ ਗਾਜ ਕਿੱਥੋਂ ਤੱਕ ਡਿੱਗਦੀ ਹੈ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਸਫਾਈ ਵੀ ਨਹੀਂ ਹੋਈ ਦਰਿਆਵਾਂ ਦੀ।
ਜੀ ਬਿਲਕੁਲ
ਕਈ ਐਂਗਲ ਨੇ ਇਹਦੇ ਵਿੱਚ।
ਜੀ
ਤਾਂ ਹੁਣ ਇਹ ਦੇਖਦੇ ਹਾਂ ਜੀ, ਕਿਤੇ ਐਸਾ ਤਾਂ ਨਹੀਂ ਕਿ ਕੋਈ ਵੱਡਾ ਅਧਿਕਾਰੀ ਹੇਠਲਿਆਂ ਤੇ ਗਾਜ ਸਿੱਟ ਕੇ ਆਪਣੇ ਆਪ ਨੂੰ ਸੁਰਖਰੂ ਕਰ ਲੇ, ਕਿਤੇ ਐਸਾ ਤਾਂ ਨਹੀਂ ਇੱਕ ਅਧਿਕਾਰੀ ਦੂਜਿਆਂ ਦੀ ਬਲੀ ਦੇ ਕੇ ਖੁਦ ਨੂੰ ਬਚਾਉਣ ਦੀ ਕੋਸ਼ਿਸ਼ ਕਰ ਜੇ।
ਬਿਲਕੁਲ
ਇਸ ਕਰਕੇ ਜਿਹੜੇ ਅਧਿਕਾਰੀ ਦੇ ਕੋਲੇ ਹੇਠਲਿਆਂ ਨੂੰ ਸਸਪੈਂਡ ਕਰਨ ਦੀ ਪਾਵਰ ਹੋਵੇਗੀ, ਜੇ ਉਹ ਜ਼ਿੰਮੇਵਾਰ ਪਾਇਆ ਜਾਂਦਾ ਤਾਂ ਕੀ ਸਰਕਾਰ ਜਿਹੜੀ ਹੈ ਉਸ ਅਧਿਕਾਰੀ ਤੇ ਵੀ ਕਾਰਵਾਈ ਕਰੇਗੀ?
ਜੀ ਜੀ ਜੀ
ਹਾਲਾਂਕਿ ਜਾਂਚ ਦੇ ਵਿੱਚ ਸਪਸ਼ਟ ਹੋਏਗਾ ਕਿ ਜ਼ਿੰਮੇਵਾਰ ਕੌਣ ਨੇ। ਜੀ।
ਠੀਕ ਹੈ, ਬਹੁਤ ਸ਼ੁਕਰੀਆ। ਨਪਿੰਦਰ ਸਿੰਘ ਬਰਾੜ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ ਹਾਲਾਂਕਿ ਫਿਲਹਾਲ ਤਿੰਨ ਅਧਿਕਾਰੀ ਨੇ ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ, ਉਸ ਦੇ ਵਿੱਚ ਐਕਸੀਅਨ ਹੈ, ਉਸ ਦੇ ਵਿੱਚ ਜੇਈ ਹੈ ਸਚਿਨ ਠਾਕੁਰ, ਐਕਸੀਅਨ ਨਿਤਿਨ ਸੂਦ ਹੈ, ਅਰੁਣ ਕੁਮਾਰ ਹੈ। ਹਾਲਾਂਕਿ ਜਾਂਚ ਜਾਰੀ ਹੈ, ਕਿਹੜੇ-ਕਿਹੜੇ ਅਧਿਕਾਰੀ ਇਸ ਦੇ ਵਿੱਚ ਇਨਵੋਲਵ ਨੇ, ਜਿਨ੍ਹਾਂ ਜਿਨ੍ਹਾਂ ਨੇ ਅਣਗਹਿਲੀ ਕੀਤੀ ਹੈ, ਕਿਉਂਕਿ ਬਹੁਤ ਵੱਡੇ ਪੱਧਰ ਤੇ ਤਬਾਹੀ ਮਚੀ ਹੈ। ਜਿਹੜੇ ਇਹ ਹੜ੍ਹ ਆਏ, ਖਾਸ ਕਰ ਰਾਵੀ ਦਰਿਆ ਨੇ ਬਹੁਤ ਪ੍ਰਭਾਵਿਤ ਕੀਤਾ ਏ ਤੇ ਰਣਜੀਤ ਸਾਗਰ ਡੈਮ ਦੇ ਵਿੱਚੋਂ ਪਾਣੀ ਛੱਡਿਆ ਗਿਆ, madhopur headworks ਦੇ ਗੇਟ ਟੁੱਟੇ, ਪਾਣੀ ਕਿਉਂ ਰੋਕਿਆ ਗਿਆ, ਡੀਸਿਲਟਿੰਗ ਸਮੇਂ ਸਿਰ ਕਿਉਂ ਨਹੀਂ ਹੋਈ, ਜਿਹੜੇ ਬੰਨ ਨੇ ਤੁਸੀਂ ਬੰਨ ਉਹਨਾਂ ਨੂੰ ਮਜ਼ਬੂਤ ਸਮੇਂ ਸਿਰ ਕਿਉਂ ਨਹੀਂ ਕੀਤਾ ਗਿਆ, ਬਹੁਤ ਸਾਰੇ ਸਵਾਲ ਨੇ ਇਸ ਦੇ ਵਿੱਚ। ਤੇ ਸਮਾਂ ਰਹਿੰਦਿਆਂ ਪਾਣੀ ਨਹੀਂ ਛੱਡਿਆ ਗਿਆ, ਬਾਅਦ ਦੇ ਵਿੱਚ ਜ਼ਿਆਦਾ ਪਾਣੀ ਛੱਡਿਆ ਗਿਆ, ਇਹ ਸਾਰੀਆਂ ਚੀਜ਼ਾਂ ਨੇ ਜਿਸ ਤੇ ਹੁਣ ਜਾਂਚ ਜਾਰੀ ਹੈ। ਫਿਲਹਾਲ ਤਿੰਨ ਅਧਿਕਾਰੀਆਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ।